ਇੱਕੋ ਅਰਦਾਸ ਤੇਰੇ ਪਾਸ ਹੈ, ਦਾਸ ਹਰ ਵੇਲੇ ਛੰਦ ਤੇਰਾ ਗਾਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਓ ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ਬਾਨੋਂ ਗੱਲਾਂ ਕੂੜੀਆਂ।
ਓ ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ਬਾਨੋਂ ਗੱਲਾਂ ਕੂੜੀਆਂ।
ਓ ਝੂਠਿਆਂ ਦਾ ਸੰਗ ਕਦੇ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਓ ਪੇਖ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਸ਼ੋਭੇ ਨਾ, ਤ੍ਰਿਸ਼ਨਾ ਦੀ ਅੱਗ ਜਿੰਨਾ ਗੁਰਮੁਖਾਂ ਨੂੰ ਕੋਵੇ ਨਾ।
ਕਰਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਚਿੱਤ ਇੱਕ ਪਲ 'ਚ ਖਲੋ ਜਾਵੇ।
ਓ ਵੇਖ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਸ਼ੋਭੇ ਨਾ, ਤ੍ਰਿਸ਼ਨਾ ਦੀ ਅੱਗ ਜਿੰਨਾ ਗੁਰਮੁਖਾਂ ਨੂੰ ਕੋਵੇ ਨਾ।
ਕਰਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਚਿੱਤ ਇੱਕ ਪਲ 'ਚ ਖਲੋ ਜਾਵੇ।
ਓ ਮੁੜੇ ਮਨ ਪੈ ਗਿਆ ਕੁਰਾਹੇ ਜੋ, ਪੈੜਾ ਨਿਜ ਘਰ ਵਿੱਚ ਮੁੜ ਪਾਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਓ ਕਹਿਣੀ ਕਥਣੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਹਦੂਰੇ ਜੋ।
ਮਨ ਦੇ ਵੈਰਾਗੀ ਹੋਣ ਆਤਮਾ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਓ ਕਹਿਣੀ ਕਥਣੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਹਦੂਰੇ ਜੋ।
ਮਨ ਦੇ ਵੈਰਾਗੀ ਹੋਣ ਆਤਮਾ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਓ ਰਸਮਾਂ ਤੋਂ ਰਹਿਣ ਜਿਹੜੇ ਜਪਦੇ, ਤੈਨੂੰ ਹਿਰਦਾ ਜਿਨ੍ਹਾਂ ਦਾ ਸਦਾ ਧਿਆਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਉਹ ਚੰਗੇ ਮਾੜੇ ਸਮੇਂ ਹੋਣ ਸਾਥ ਜੋ ਨਿਭਾਵਦੇ, ਭੁੱਲਿਆ ਹੋਇਆਂ ਨੂੰ ਹੋਣ ਰਸਤਾ ਦਿਖਾਵਦੇ। ਚੰਗੇ ਮਾੜੇ ਸਮੇਂ ਹੋਣ ਸਾਥ ਜੋ ਨਿਭਾਵਦੇ, ਭੁੱਲਿਆ ਹੋਇਆਂ ਨੂੰ ਹੋਣ ਰਸਤਾ ਦਿਖਾਵਦੇ।
ਹੋਣ ਨਾ ਸਵਾਰਥੀ ਇਮਾਨਦਾਰ ਹੋਣ ਜੋ, ਪਵੇ ਕਿਤੇ ਲੋੜ ਇੱਕ ਤਾਣ ਕੇ ਖਲੋਣ ਜੋ।
ਚੰਗੇ ਮਾੜੇ ਸਮੇਂ ਹੋਣ ਸਾਥ ਜੋ ਨਿਭਾਵਦੇ, ਭੁੱਲਿਆ ਹੋਇਆਂ ਨੂੰ ਹੋਣ ਰਸਤਾ ਦਿਖਾਵਦੇ।
ਹੋਣ ਨਾ ਸਵਾਰਥੀ ਇਮਾਨਦਾਰ ਹੋਣ ਜੋ, ਪਵੇ ਕਿਤੇ ਲੋੜ ਇੱਕ ਤਾਣ ਕੇ ਖਲੋਣ ਜੋ।
ਹੋਣ ਜਿਹੜੇ ਧਣੀ ਦੇਗ ਤੇਗ ਦੇ, ਕਦੇ ਕਰਦੇ ਨਾ ਹੋਣ ਝੂਠੇ ਦਾਅਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਓ ਰੂਪ ਰਸ ਚੰਦ ਤੇ ਸਪਰਸ਼ਹੀਨ ਹੋਣ ਜੋ, ਪਰਮ ਆਨੰਦ ਵਿੱਚ ਹੋਏ ਹੋਣ ਲੀਨ ਜੋ।
ਓ ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ। ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਓ ਰੂਪ ਰਸ ਚੰਦ ਤੇ ਸਪਰਸ਼ਹੀਨ ਹੋਣ ਜੋ, ਪਰਮ ਆਨੰਦ ਵਿੱਚ ਹੋਏ ਹੋਣ ਲੀਨ ਜੋ।
ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਓ ਹਉਮੈ ਦੀ ਬਿਮਾਰੀ ਹੋਵੇ ਨਾਸ ਜੀ, ਸੁਰਤ ਸ਼ਬਦ ਵਾਲੀ ਧੁਨੀ ਚ ਸਮਾਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਜਿਨ੍ਹਾਂ ਮਿਲਿਆ ਨਾਮ ਚਿਤ ਆਵੇ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।